ਇੱਥੇ ਪੰਦਰਾਂ ਕਿੱਲੇ ਮੇਰਾ ਬਾਗ ਨਸ਼ਟ ਹੋ ਗਿਆ ਹੈ ਤੇ ਝੋਨੇ ਦੀ ਸਾਨੂੰ ਇੱਕ ਕਿਲੋ ਆਸ ਨਹੀਂ, ਕਿਹੜਾ ਸਾਡਾ ਕਰੋੜਾਂ ਰੁਪਈਆਂ ਦਾ ਫਸਲ ਸੀ, ਹਜ਼ਾਰਾਂ ਏਕੜ ਮੰਨਿਆਂ ਦਾ ਰਕਬਾ ਤੇ ਲੋਧੀ ਗੁੱਜਰ ਦਾ ਤੇ ਰਕਬਾ ਸਾਰਾ ਖਰਾਬ ਹੋ ਗਿਆ।
ਕੋਈ ਨਹੀਂ ਜੀ ਅਜੇ ਤੱਕ ਪਹੁੰਚਿਆ, ਸਾਡੀ ਕਿਸੇ ਸਾਰ ਨਹੀਂ ਲਈ ਅਜੇ ਤੱਕ। ਨਾ ਕੋਈ ਡੀਸੀ ਸਾਹਿਬ ਇੱਥੇ ਆਇਆ, ਨਾ ਕੋਈ ਹੋਰ ਆਇਆ। ਜੇ ਆਉਂਦਾ ਕੋਈ ਐਮਐਲਏ ਆਉਂਦਾ ਤੇ ਉਹ ਫੋਟੋ ਲਵਾ ਕੇ ਵਾਪਸ ਚਲੇ ਜਾਂਦਾ।
ਕੋਈ ਸਰਕਾਰੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ, ਉਹ ਲੋਧੀ ਵਾਲੇ ਪੁਲ ਤੋਂ ਹੀ ਮੁੜ ਜਾਂਦੇ ਨੇ। ਇੱਥੇ ਨਾ ਇਹਨਾਂ ਦਾ ਕੋਈ ਚਾਰਾ ਆਇਆ ਵਾ ਅਜੇ ਤੱਕ, ਕਿਸੇ ਜਥੇਬੰਦੀ ਵੱਲੋਂ ਨਾ ਕੋਈ ਤੂੜੀ ਆਈ ਆ।
ਹਾਂਜੀ, ਡੇਰੇ ਉੱਤੇ ਸਾਡੀ ਮੋਟਰ ਸੀਗੀ ਤੇ ਇੱਥੇ ਆਪਣਾ ਮੁਰਗੀਆਂ ਦਾ ਜਿਹੜਾ ਫਾਰਮ ਸੀਗਾ, ਉਹਦੀ ਫੀਡ ਵੀ ਰੱਖੀ ਸੀਗੀ। ਸੀਮੈਂਟ ਦੇ ਨਾਲ ਬੁਰਜੀਆਂ ਪੱਥਣ ਦੇ ਸੰਗੇ ਆਪਾਂ ਫੈਂਸਿੰਗ ਕਰਨ ਦੇ ਲਈ, ਤੇ ਸਭ ਸੀਮੈਂਟ ਵੀ ਭਿੱਜ ਗਿਆ ਜਿਹਦੇ ਤੇ ਫੀਡ ਦੇ ਵਿੱਚ ਵੀ ਮਤਲਬ ਪਾਣੀ ਪੈ ਗਿਆ ਨਾਲ।
ਰਿਹਾਇਸ਼ ਇੱਥੇ ਹੀ
ਇੱਥੇ ਹੀ ਸੀਗੀ ਰਿਹਾਇਸ਼ ਜੀ। ਸਾਡੇ ਤੋਂ ਕੋਈ ਸਮਾਨ ਨਹੀਂ ਕੱਢੇਗਾ, ਬਹੁਤ ਮੁਸ਼ਕਿਲ ਦੇ ਨਾਲ ਜਾਨ ਬਚਾਈ।
ਇੱਥੇ ਸਾਡਾ ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਇੱਥੇ ਪੰਦਰਾਂ ਕਿੱਲੇ ਮੇਰਾ ਬਾਗ ਨਸ਼ਟ ਹੋ ਗਿਆ ਹੈ ਤੇ ਝੋਨੇ ਦੀ ਸਾਨੂੰ ਇੱਕ ਕਿਲੋ ਆਸ ਨਹੀਂ, ਕਿਹੜਾ ਸਾਡਾ ਕਰੋੜਾਂ ਰੁਪਈਆਂ ਦਾ ਫਸਲ ਸੀ, ਹਜ਼ਾਰਾਂ ਏਕੜ ਮੰਨਿਆਂ ਦਾ ਰਕਬਾ ਤੇ ਲੋਧੀ ਗੁੱਜਰ ਦਾ ਤੇ ਰਕਬਾ ਸਾਰਾ ਖਰਾਬ ਹੋ ਗਿਆ।
ਕੋਈ ਸਰਕਾਰੀ ਅਧਿਕਾਰੀ ਇੱਥੇ ਪਹੁੰਚਿਆ?
ਸਰਕਾਰੀ ਕੋਈ ਸਰਕਾਰੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ, ਉਹ ਲੋਧੀ ਵਾਲੇ ਪੁਲ ਤੋਂ ਹੀ ਮੁੜ ਜਾਂਦੇ ਨੇ। ਇੱਥੇ ਨਾ ਇਹਨਾਂ ਦਾ ਕੋਈ ਚਾਰਾ ਆਇਆ ਵਾ ਅਜੇ ਤੱਕ, ਕਿਸੇ ਜਥੇਬੰਦੀ ਵੱਲੋਂ ਨਾ ਕੋਈ ਤੂੜੀ ਆਈ ਆ। ਇਹ ਬੜੇ ਮੰਗ ਮੰਗ ਕੇ ਪਾਉਣ ਡਏ ਆ। ਪਿੰਡ ਇਹਨਾਂ ਦਾ ਜ਼ਰੂਰ ਉੱਚੇ ਥਾਂ ਹੈ, ਉਹਨਾਂ ਤੂੜੀਆਂ ਵੀ ਇੱਧਰ ਰੱਖੀਆਂ ਸੀ, ਚਾਰਾ ਵੀ ਇੱਧਰ ਸੀ, ਕਿੱਥੋਂ ਵੱਢ ਕੇ ਖੜਦੇ ਸੀ। ਇਹਨਾਂ ਦਾ ਕੁਛ ਨਹੀਂ ਰਿਹਾ ਤੇ ਨਾ ਇੱਥੇ ਕੋਈ ਅਧਿਕਾਰੀ ਆਉਣ ਡਿਆ ਏ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਆਈਆਂ ਨੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਇੱਕ ਪੈਸੇ ਦੀ ਵੀ ਨਹੀਂ। ਜੇ ਚਾਹੋ ਤਾਰਾਂ ਦੇ ਵਿੱਚੋਂ ਤਾਰਾਂ ਨਾ ਕੱਢੀਆਂ ਗਈਆਂ ਸੀਖਾਂ ਤੇ ਅਸੀਂ ਕਣਕ ਵੀ ਨਹੀਂ ਇੱਥੇ ਬੀਜ ਸਕਦੇ।
ਇਹ ਪਾਣੀ ਇਹ ਬੰਦ ਹੋਇਆ ਕਿ ਉਦਾਂ ਹੀ ਵਗਣ ਦਿਆ ਜੀ?
ਪਾਣੀ ਉਸੇ ਤਰ੍ਹਾਂ ਹੀ ਵਗਣ ਡਿਆ, ਵੇਖੋ ਕੀ ਹਾਲਤ ਹੋ ਗਈ ਆ, ਪਾਣੀ ਮੁਸ਼ਕ ਗਿਆ ਵਾ।
ਖਲੋ ਗਿਆ ਕਿ ਵਗਣ ਕਾ ਤੁਹਾਡੇ?
ਹਾਂ,
ਇਹ ਕਿੰਨੇ ਚਿਰ ਹੋ ਗਿਆ ਪਾਣੀ ਜਦੋਂ ਦਾ ਹੜ੍ਹ ਆ, ਜਦੋਂ ਉਦੋਂ ਦਾ ਪਾਣੀ ਆ?
ਉਧਰ ਪਾਣੀ ਪਹਿਲਾਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਦਰਿਆ ਮੁੜਦਾ ਪਛਾਂ, ਰਾਵੀ ਦਰਿਆ ਪਛਾਂ ਮੁੜਦਾ, ਉਧਰ ਪਾਣੀ ਇਦੋਂ ਅਜੇ ਅੱਠ ਫੁੱਟ ਜ਼ਿਆਦਾ ਸੀ। ਹੁਣ ਰਾਵੀ ਪਛਾਂ ਮੁੜਿਆ ਤੇ ਪਿੱਛੋਂ ਅੱਜ ਨਾਲੇ ਵੱਲੋਂ ਪਾਣੀ ਆਉਣਾ ਸ਼ੁਰੂ ਹੋ ਗਿਆ ਏ। ਇਹ ਇੱਥੇ ਆਣ ਕੇ ਪਾਣੀ ਖਲੋ ਗਿਆ ਏ, ਪਾਣੀ ਅੱਗੋਂ ਲੱਥਦਾ ਨਹੀਂਗਾ। ਇਹ ਨਾ ਆਸ ਹੀ ਲੱਥਣ ਦੀ।
ਕੀ ਸਰਕਾਰ ਤੋਂ ਕੀ ਆਸ ਰੱਖੀ ਤੁਸੀਂ?
ਸਰਕਾਰ ਤੋਂ ਹੀ ਨੇ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਣ, ਸਾਡੇ ਮਾਲ ਡੰਗਰ ਦਾ ਚਾਰਾ ਘੱਲਣ, ਤੂੜੀ ਘੱਲਣ। ਕੇ ਗਰੀਬ ਕਈਆਂ ਲੋਕ ਇੱਕ ਕਿਲੋ ਦੀ ਵੀ ਨਹੀਂ ਆਸ ਹੈਗੀ ਕਿਸੇ ਨੂੰ ਇੱਥੇ। ਇਹ ਇਲਾਕੇ 'ਚ ਨਾ, ਮੰਨਿਆਂ ਦੇ ਇਲਾਕੇ 'ਚ ਕਿਲੋ ਦੀ ਵੀ ਨਹੀਂ ਆਸ ਹੈਗੀ।
ਇਹ ਪੈਲੀਆਂ ਕੋਈ ਠੇਕੇ ਤੇ ਲਈਆਂ ਆ?
ਠੇਕੇ ਦੇ ਸੱਤਰ ਸੱਤਰ ਹਜ਼ਾਰ ਨੂੰ ਠੇਕੇ ਤੇ ਲਈਆਂ ਨੇ ਤੇ ਕਿੱਥੋਂ ਠੇਕਾ ਭਰਨਗੇ? ਕਰਜ਼ਾ ਚੁੱਕ ਕੇ ਨਾ ਠੇਕਾ ਦਿੱਤਾ ਏ।
ਕਹਿਣਾ ਚਾਹੁੰਦੇ ਆ ਵੀ ਹੜ੍ਹ ਪੀੜਤ ਦੇ ਵਾਸਤੇ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਹੀ ਪਿੰਡ ਡੁੱਬ ਚੁੱਕੇ ਨੇ ਤੇ ਇੱਕ ਲੋਧੀ ਗੁੱਜਰ ਦੇ ਮੰਜ ਰਕਬਾ ਜਿਹੜਾ ਬਹੁਤ ਜ਼ਿਆਦਾ ਡੁੱਬਾ ਹੋਇਆ ਹੈ। ਇੱਕ ਲੋਧੀ ਦੇ ਪੁਲ ਦੇ ਵਿੱਚ ਕੰਧਾਂ ਕੀਤੀਆਂ ਗਈਆਂ ਨੇ, ਉਹ ਵਿੱਚੋਂ ਕੱਢੀਆਂ ਜਾਣ। ਇੱਕ ਮੰਜ ਦੇ ਅਗਲੇ ਤਾਰਾਂ ਦੇ ਲਾਗੇ ਪੁਲ ਹੈ ਜਿਹੜਾ, ਉਹਦੇ ਚੋਂ ਸੀਖਾਂ ਕੱਢੀਆਂ ਜਾਣ ਤੇ ਪਾਣੀ ਸਾਡਾ ਨਿਕਲ ਚੁੱਕੇ, ਨਹੀਂ ਤੇ ਸਾਨੂੰ ਕਣਕਾਂ ਬੀਜਣੀਆਂ ਮੁਸ਼ਕਲ ਹੋ ਗਈਆਂ ਨੇ। ਨਹੀਂ ਤੇ ਸਾਡੇ ਹਿਸਾਬ ਨਾਲ ਜਿਹੜੇ ਠੇਕੇ ਤੇ ਭਰਾਵਾਂ ਮਾੜਿਆਂ ਵਿਚਾਰਿਆਂ ਲਈਆਂ ਨੇ, ਉਹਨਾਂ ਨੂੰ ਵੀ ਪਰੇਸ਼ਾਨੀ ਬਹੁਤ, ਉਹਨਾਂ ਤੇ ਬਹੁਤ ਜ਼ਿਆਦਾ ਸਾਰਾ ਕਰਜ਼ੇ ਚੁੱਕ ਕੇ ਲਈਆਂ ਨੇ, ਉਹ ਹੁਣ ਕਿੱਧਰ ਜਾਣਗੇ? ਘੱਟੋ ਘੱਟ ਤੇ ਪੰਜਾਹ ਹਜ਼ਾਰ ਦੀ ਮੰਗ ਕਰਦੇ ਅਸੀਂ।
ਕੋਈ ਵੀ ਨਹੀਂ ਇੱਥੇ ਆਇਆ, ਨਾ ਕੋਈ ਸਰਕਾਰੀ ਅਧਿਕਾਰੀ ਆਇਆ।
ਨਾ ਸਰਕਾਰੀ ਅਧਿਕਾਰੀ ਆਇਆ ਹੈ।
ਜੇ ਕੋਈ ਆਉਂਦਾ ਤੇ ਉੱਥੇ ਫੋਟੋ ਲਵਾ ਕੇ ਲੋਧੀਓ ਪਾਣੀ 'ਚ ਖਲੋ ਕੇ ਵਾਪਸ ਚਲੇ ਜਾਂਦਾ। ਇੱਧਰ ਕੋਈ ਇਹਨੇ ਅਜੇ ਤੱਕ ਮੰਗ ਨਹੀਂ ਕੀਤੀ, ਕੋਈ
ਮੰਨਿਆਂ ਦੀ ਕਿਸੇ ਨੇ ਖਬਰ ਨਹੀਂ ਲਈ ਤੇ
ਆ ਡੀਸੀ ਸਾਹਿਬ ਨੂੰ ਮੰਗ ਕਰਦੇ, ਡੀਸੀ ਸਾਹਿਬ ਆਣ ਕੇ ਮੌਕਾ ਵੇਖਣਾ।
ਵੀ ਕਿਸੇ ਦੇ ਸਾਰ ਨਹੀਂ ਹੋਈ।
ਹਾਂ, ਡੀਸੀ ਸਾਹਿਬ ਆਵੇ, ਸਾਡੇ ਪੁਲ ਦਾ ਮੌਕਾ ਵੇਖੇ।
ਡੀਸੀ ਸਾਹਿਬ ਆਵੇ, ਆਣ ਕੇ ਮੌਕੇ ਵੇਖਣ, ਦੋਵਾਂ ਪੁਲਾਂ ਦਾ ਵੇਖ ਕੇ ਤੇ ਸਾਨੂੰ ਉਹ ਸਹੀ ਕਰਕੇ ਦੇਣ। ਤੇ
ਤੁਹਾਡੀ
ਇਹ ਤਾਂ ਹਜ਼ਾਰਾਂ।
ਮੰਨਿਆਂ ਦੀ ਘੱਟ ਤੋਂ ਘੱਟ ਨਹੀਂ ਤੇ ਹਜ਼ਾਰ ਏਕੜ ਹੋਊਗੀ।
ਕੋਈ ਬਾਗ ਵਾਲੇ ਫਲਦਾਰ ਬੂਟੇ ਵੀ ਆ?
ਬਾਗ ਜਿਹੜਾ ਵਾ ਰਣਜੀਤ ਸਿੰਘ ਦਾ ਬਾਗ ਆ, ਪੰਦਰਾਂ ਕਿੱਲੇ ਤੋਂ ਵੱਧ ਬਾਗ ਆ, ਜੋ ਅੱਜ ਬੇਕਾਰ ਹੋ ਰਿਹਾ, ਸੁੱਕ ਰਿਹਾ ਬੂਟੇ ਸਾਰੇ, ਦੋ ਚਾਰ ਦਿਨ ਚ ਹੀ ਸਾਰੇ ਖਤਮ ਹੋ ਜਾਣੇ ਆ।
ਪ੍ਰਸ਼ਾਸਨ ਵਾਲਾ ਕੋਈ ਨਹੀਂ ਪਹੁੰਚਿਆ ਜੀ?
ਕੋਈ ਨਹੀਂ ਜੀ ਅਜੇ ਤੱਕ ਪਹੁੰਚਿਆ, ਸਾਡੇ ਕਿਸੇ ਸਾਰ ਨਹੀਂ ਲਈ ਅਜੇ ਤੱਕ। ਨਾ ਕੋਈ ਡੀਸੀ ਸਾਹਿਬ ਇੱਥੇ ਆਇਆ, ਨਾ ਕੋਈ ਹੋਰ ਆਇਆ। ਜੇ ਆਉਂਦਾ ਕੋਈ ਐਮਐਲਏ ਆਉਂਦਾ ਤੇ ਉਹ ਫੋਟੋ ਲਵਾ ਕੇ ਵਾਪਸ ਚਲੇ ਜਾਂਦਾ। ਕਿਸੇ ਨੇ ਨਹੀਂ ਆਖਿਆ ਵੀ ਤੁਹਾਨੂੰ ਮੁਆਵਜ਼ਾ ਇਸ ਹਿਸਾਬ ਨਾਲ ਦਿੱਤਾ ਜਾਊਗਾ ਜਾਂ ਇਸ ਹਿਸਾਬ ਨਾਲ ਦਿੱਤਾ ਜਾਊਗਾ। ਕੁਛ ਨਹੀਂ ਕਿਸੇ ਨੇ ਦਿੱਤਾ ਅਜੇ ਤੱਕ।